ਤੁਹਾਡੇ ਪਿੰਡ ਪੁਲਿਸ ਟੀਮ ਪਹੁੰਚੀ ਹੈ ਜੀ, ਕਿਸ ਸੰਬੰਧ ਵਿੱਚ ਪਹੁੰਚੀ ਹੈ?
ਅੱਜ ਇਹਨਾਂ ਨੇ ਮਤਲਬ ਸੰਬੰਧੀ ਯਾਰ ਜਿਹੜੇ ਸਾਈਬਰ ਕ੍ਰਾਈਮ ਹੋ ਰਹੇ ਹੈ, ਉਹਨਾਂ ਸੰਬੰਧੀ ਮਤਲਬ ਜਾਗਰੂਕਤਾ ਵਾਸਤੇ ਇਹ ਕੈਂਪ ਲਗਾਇਆ ਗਿਆ ਅਮ, ਪੁਲਿਸ ਪ੍ਰਸ਼ਾਸਨ ਵੱਲੋਂ। ਅਸੀਂ ਐਸਐਚਓ ਸਾਹਿਬ ਦਾ, ਇਹਨਾਂ ਨੇ ਸਾਨੂੰ ਆਪਣਾ ਨੰਬਰ ਦਿੱਤਾ ਹੈ, ਗੱਲਬਾਤ ਕਰੀਏ, ਸਾਰੇ ਬਾਰੇ ਦੱਸਿਆ ਹੈ। ਅਸੀਂ ਐਸਐਚਓ ਸਾਹਿਬ ਦਾ ਧੰਨਵਾਦ ਕਰਦੇ ਹਾਂ, ਉਰੇ ਪਿੰਡ 'ਚ ਆਏ, ਮਤਲਬ ਸਾਰੀ ਪੰ- ਪੰਚਾਇਤ ਉਹਨਾਂ ਵੱਲੋਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਇਹਨਾਂ ਨੇ ਆ ਕੇ ਸਾਨੂੰ ਜੋ ਮਤਲਬ ਜਾਣਕਾਰੀ ਦਿੱਤੀ ਹੈ।
ਤੇ ਵੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਹਨਾ। ਤਾਂ ਮੈਂ ਗੌਰਵ ਸਿੰਘ ਹੈ ਮੇਰਾ ਨਾਮ, ਰੈਂਕ ਮੇਰਾ ਇੰਸਪੈਕਟਰ ਹੈ, ਮੈਂ ਐਸਐਚਓ ਲੱਗਿਆ ਹੋਇਆ ਜੀ ਤੁਹਾਡੇ ਥਾਣੇ ਵਿੱਚ। ਤੁਹਾਡਾ ਪਿੰਡ ਥਾਣਾ ਸਦਰ ਕੁਰਾਲੀ ਦੇ ਵਿੱਚ ਆਉਂਦਾ ਜੀ, ਠੀਕ ਹੈ ਜੀ। ਤਾਂ ਮੈਨੂੰ ਤੁਹਾਡੇ ਪਿੰਡ ਨਾਲ ਜੇ ਕੋਈ ਸੰਬੰਧਿਤ ਸਮੱਸਿਆ ਹੈਗੀ ਆ, ਆਪਾਂ ਨਸ਼ੇ ਦੀ ਸਮੱਸਿਆ ਜਿਹੜੀ ਬੜੀ ਅਹਿਮ ਹੈ, ਆਪਾਂ ਉਸੇ ਤੋਂ ਸ਼ੁਰੂ ਕਰਦੇ ਹਾਂ। ਵੀ ਕੋਈ ਤੁਹਾਨੂੰ ਲੱਗ ਰਿਹਾ ਵੀ ਤੁਹਾਡੇ ਪਿੰਡ 'ਚ ਕੋਈ ਮੇਜਰ ਸਮਗਲਰ ਹੈਗਾ, ਕੋਈ ਵੱਡਾ ਸਮਗਲਰ ਨਸ਼ੇ ਦਾ, ਉਸ ਤੋਂ ਬਾਅਦ ਫਿਰ ਸਟੈਪ ਬਾਏ ਸਟੈਪ ਦੱਸੋ, ਕੋਈ ਛੋਟਾ ਪੀਣ ਵਾਲਾ, ਜੇ ਕੋਈ ਤੁਹਾਨੂੰ ਲੱਗਦਾ ਹੈਗਾ ਵੀ ਕਿਸੇ ਦਾ ਭਲਾ ਹੋ ਸਕਦਾ, ਵੀ ਜਿਹੜਾ ਹਾਲੇ ਸ਼ੁਰੂਆਤ ਹੀ ਕੀਤੀ ਹੈ ਪੀਣ ਦੀ, ਆਪਾਂ ਉਹ ਪਰਿਵਾਰ ਨਾਲ ਕੋਈ ਮੀਟਿੰਗ ਕਰਕੇ ਉਹਨਾਂ ਨੂੰ ਸਮਝਾ ਕੇ, ਉਸ ਬੱਚੇ ਨੂੰ ਸਮਝਾ ਕੇ ਦਾਖਲ ਕਰਵਾ ਕੇ ਬਚਾਇਆ ਜਾ ਸਕੇ, ਹਨਾ। ਇਹ ਸਾਰਾ ਕੁਝ ਤੁਹਾਡੇ ਨਾਲ ਡਿਸਕਸ ਕਰਨਾ ਹੈ। ਇਸ ਤੋਂ ਇਲਾਵਾ ਵੀ ਚਲੋ ਤੁਹਾਡੇ ਨਾਲ ਗੱਲ ਕਰਾਂਗੇ, ਪਹਿਲਾਂ ਆਪਾਂ ਨਸ਼ੇ ਦੇ ਉਸ ਤੇ ਗੱਲ ਕਰਦੇ ਹਾਂ। ਕੋਈ ਆਪਣੇ ਪਿੰਡ ਵਿੱਚ ਮੈਨੂੰ ਦੱਸਿਆ ਜਾਵੇ ਵੀ ਕੋਈ ਹੈ ਇਸ ਟਾਈਮ ਨਸ਼ਾ ਵੇਚਣ ਵਾਲਾ ਜਾਂ ਨਸ਼ਾ ਖਾਣ ਵਾਲਾ ਬੰਦਾ, ਜੇ ਕੋਈ ਹੈਗਾ ਤਾਂ।
ਨਹੀਂ, ਵੇਚਣ ਵੇਚਣ ਵਾਲਾ ਕੋਈ ਨਹੀਂ ਜੀ, ਮਤਲਬ ਕਰਨੇ ਵਾਲਾ ਜ਼ਰੂਰ ਇੱਕ ਦੋ ਹੋ ਸਕਦੇ ਆ, ਉਹ ਵੀ ਮਾੜੇ ਮੋਟੇ ਉਹ ਵੀ ਮਾੜੇ ਮੋਟੇ ਜੀ।
ਚਲੋ ਮੈਂ ਆਪਾਂ ਤੁਹਾਨੂੰ ਤੁਹਾਨੂੰ ਇਹੀ ਬੇਨਤੀ ਕਰਦਾ, ਮਤਲਬ ਜਦੋਂ ਸ਼ਾਇਦ ਮਤਲਬ ਪੂਰਾ ਸਿਸਟਮ ਨਹੀਂ ਸੀ ਬਣਿਆ ਤਾਂ ਪੰਚਾਇਤਾਂ ਉਦੋਂ ਵੀ ਸੀਗੀਆਂ ਬਹੁਤ ਸਮੇਂ ਤੋਂ ਪਹਿਲਾਂ।
ਵੈਸੇ।
ਤੁਸੀਂ ਆਪਦੇ ਲੈਵਲ ਤੇ ਜੇ ਚਾਹੁੰਦੇ ਹੈਗੇ ਹੋ ਹੱਲ ਕਰਨਾ, ਤੁਸੀਂ ਜ਼ਰੂਰ ਪਹਿਲਾਂ ਆਪਦਾ ਸਟੈਪ ਪਹਿਲਾਂ ਤੁਸੀਂ ਚੱਕੋ, ਪਰ ਫਿਰ ਉਸ ਤੋਂ ਬਾਅਦ ਸਾਡੀ ਮਦਦ ਚਾਹੁੰਦੇ ਹੋ ਤਾਂ ਅਸੀਂ ਵੀ ਤੁਹਾਡੀ ਪੂਰੀ ਮਦਦ ਵਾਸਤੇ ਤਿਆਰ ਹੈਗੇ ਹਾਂ। ਵੀ ਮਤਲਬ ਜੇ ਪਰਿਵਾਰ ਨੂੰ ਸਮਝਾਉਣਾ, ਪਰਿਵਾਰ ਨਾਲ ਮੀਟਿੰਗ ਕਰ ਲੈਂਦੇ ਆ, ਜੇ ਉਹਨਾਂ ਨੂੰ ਦਾਖਲ ਕਰਵਾਉਣਾ ਹੈਗਾ ਦਾਖਲ ਕਰਵਾ ਦਿੰਦੇ ਆ। ਕੋਈ ਹੋਰ ਡੀਸੀ ਸਾਹਿਬ ਵੱਲੋਂ ਜਾਂ ਕੋਈ ਸਰਕਾਰ ਵੱਲੋਂ ਸਹਾਇਤਾ ਦੀ ਲੋੜ ਹੈਗੀ ਆ, ਅਸੀਂ ਤੁਹਾਡੀ ਗੱਲ ਅੱਗੇ ਲੈ ਕੇ ਜਾਵਾਂਗੇ, ਰਾਈਟ ਹੈ ਜੀ। ਜੇ ਤੁਹਾਨੂੰ ਲੱਗਦਾ ਹੈ ਵੀ ਇਹ ਬੰਦਿਆਂ ਨੂੰ ਦਾਖਲ ਕਰਾ ਕੇ ਨਹੀਂ ਸਮੱਸਿਆ ਦਾ ਹੱਲ ਹੋਣਾ, ਇਹਨਾਂ ਨੂੰ ਵੈਰੀਫਾਈ ਕਰੀਏ ਕਿੱਥੋਂ ਆ ਰਿਹਾ, ਕੀ ਕਰ ਰਹੇ ਹੈਗੇ ਨੇ, ਪਰਚਾ ਦੇ ਕੇ ਕਰਨਾ ਹੈ, ਉਸ ਤਰੀਕੇ ਨਾਲ ਵੀ ਅਸੀਂ ਤੁਹਾਡੇ ਨਾਲ ਹੈ ਹਰ ਤਰੀਕੇ ਨਾਲ, ਠੀਕ ਹੈ ਜੀ। ਤਾਂ ਜੋ ਤੁਹਾਨੂੰ ਹੈਗੀ ਹੈ ਗੱਲ ਦੱਸ ਸਕਦੇ ਹੋ, ਹੁਣ ਦੱਸ ਦਿਓ, ਹੁਣ ਦੱਸਣਾ ਚਾਹੁੰਦੇ ਹੋ, ਨਹੀਂ ਬਾਅਦ ਦੇ ਵਿੱਚ ਆਪਾਂ ਇਕੱਲੇ ਇਕੱਲੇ ਜਾਂ ਮੇਰੇ ਕੋਲ ਆ ਜਿਓ, ਨਹੀਂ ਮੈਂ ਆਪਦਾ ਨੰਬਰ ਦੇ ਕੇ ਹੀ ਜਾਊਂਗਾ ਤੁਹਾਨੂੰ, ਫੋਨ ਤੇ ਤੁਸੀਂ ਮੈਨੂੰ ਦੱਸ ਸਕਦੇ ਹੋ। ਤੇ ਇੱਕ ਨਸ਼ਾ ਹੋ ਗਿਆ, ਦੂਜੀ ਮੇਜਰ ਸਮੱਸਿਆ ਜਿਹਦੇ ਸੰਬੰਧੀ ਤੁਹਾਨੂੰ ਅਗਾਹ ਕਰਨ ਆਏ ਹੈਗੇ ਆ, ਉਹ ਹੈਗੀ ਆ ਆਪਣੀ ਸਾਈਬਰ ਕ੍ਰਾਈਮ ਦੀ। ਮਤਲਬ ਉਹ ਸਾਡੇ ਇਕੱਲੇ, ਮਤਲਬ ਆਪਾਂ ਇਹ ਨਹੀਂ ਕਹਿੰਦੇ ਕਿ ਸ਼ਾਇਦ, ਮੈਂ ਤਾਂ ਮੰਨ ਕੇ ਚੱਲਦਾ ਜਿਹੜਾ ਘੱਟ ਪੜ੍ਹਿਆ ਲਿਖਿਆ ਬੰਦਾ ਉਹ ਇਸ ਚੀਜ਼ ਤੋਂ ਜ਼ਿਆਦਾ ਬਚਿਆ ਹੋਇਆ ਹੈ, ਠੀਕ ਹੈ। ਜਿਹੜਾ ਜ਼ਿਆਦਾ ਮੇਰੇ ਹਿਸਾਬ ਨਾਲ ਪੜ੍ਹਿਆ ਲਿਖਿਆ ਬੰਦਾ ਉਹ ਜ਼ਿਆਦਾ ਸਾਈਬਰ ਕ੍ਰਾਈਮ ਦਾ ਸ਼ਿਕਾਰ ਹੋ ਰਿਹਾ ਹੈ। ਬਾਹਲੇ ਸਿਆਣਿਆਂ ਦਾ ਜ਼ਿਆਦਾ ਹੀ ਬੁਰਾ ਹਾਲ ਹੈਗਾ। ਜਿਹੜੇ ਜਿਹੜੇ ਘੱਟੋ ਘੱਟ ਅਨਪੜ੍ਹ ਬੰਦਾ, ਉਹਨੂੰ ਇੰਨਾ ਤਾਂ ਪਤਾ ਹੈ ਵੀ ਜਿਹੜਾ ਬੈਂਕ ਹੈ, ਬੈਂਕ ਤੁਹਾਨੂੰ ਫੋਨ ਤੇ ਕਦੇ ਕੋਈ ਡਾਕੂਮੈਂਟ ਨਹੀਂ ਮੰਗਦਾ ਹੈਗਾ। ਮੋਟੇ ਮੋਟੇ ਜੇ ਆਪਾਂ ਕਿਸੇ ਬੰਦੇ ਨੂੰ ਕਹਿ ਦਈਏ, ਕਿਸੇ ਬਜ਼ੁਰਗ ਬੰਦੇ ਨੂੰ ਕਹਿ ਤਾ ਵੀ ਬਾਪੂ ਵੀ ਤੈਨੂੰ ਜੇ ਫੋਨ ਆਵੇ ਕੁਛ ਆਖਣ ਬੈਂਕ ਦਾ, ਤਾਂ ਉਹਨੂੰ ਇੱਕ ਗੱਲ ਕਹਿਣੀ ਹੈ ਵੀ ਤੁਸੀਂ ਭਾਈ ਅਸੀਂ ਬੈਂਕ ਜਾ ਕੇ ਕਰਾਂਗੇ, ਸਾਡੇ ਨਾਲ ਗੱਲ ਕਰਨ ਦੀ ਲੋੜ ਨਹੀਂ। ਉਹ ਬੰਦਾ ਤਾਂ ਸਮਝ ਜੂਗਾ। ਜਿਹੜਾ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ ਉਹ ਉਹਦੀ ਗੱਲਾਂ 'ਚ ਆ ਸਕਦਾ ਹੈ ਵੀ ਮਤਲਬ ਕੀ ਕਰਦੇ ਪਏ ਹੈਗੇ ਨੇ। ਰੀਸੈਂਟ ਮਤਲਬ ਛੋਟੇ ਛੋਟੇ ਐਗਜ਼ਾਮਪਲ ਨੇ, ਬਾਕੀ ਮੈਡਮ ਹੈਗੇ ਨੇ, ਐਕਸਪਰਟ ਹੈਗੇ ਨੇ, ਤੁਹਾਨੂੰ ਦੱਸਣਗੇ ਵੀ ਜਿਹੜੇ ਅੱਜ ਕੱਲ੍ਹ ਸਾਨੂੰ ਫੋਨਾਂ ਉੱਤੇ ਫਰਾਡ ਹੋ ਰਹੇ ਨੇ। ਕੋਈ ਇੱਕ ਫੋਨ ਆਉਂਦਾ ਹੈਗਾ ਜੀ, ਆਪਾਂ ਸਾਰਿਆਂ ਨੇ ਲਿਮਟਾਂ ਬਣਾਈਆਂ ਹੁੰਦੀਆਂ ਨੇ, ਕੁਝ ਆਪਾਂ ਲੋਨ ਚੁਕਾਤੇ ਹੁੰਦੇ ਨੇ। ਫੋਨ ਆਉਂਦਾ ਬਈ ਜੀ ਤੁਹਾਡਾ ਫਲਾਨਾ ਲੋਨ ਹੋਇਆ ਸੀਗਾ, ਹਾਊਸ ਲੋਨ ਹੋਇਆ ਸੀ ਜਾਂ ਫਲਾਨਾ ਲੋਨ ਹੋਇਆ ਸੀ। ਆਪਾਂ ਕਹਿ ਦਿੰਦੇ ਹਾਂ ਹਾਂਜੀ ਹੋਇਆ ਸੀ। ਸੋ ਕਹਿੰਦੇ ਉਹ ਤੁਸੀਂ ਚੁਕਤਾ ਕਰਤਾ ਹੈਗਾ, ਹਾਂਜੀ ਚੁਕਾਤਾ। ਕਹਿੰਦੇ ਜੀ ਉਹਦੀ ਐਨ ਓ ਸੀ ਹਾਲੇ ਬਾਕੀ ਹੈ ਸਾਡੇ ਕੋਲੇ। ਹੁਣ ਘਰਦਿਆਂ ਬੁੜੀਆਂ ਨੂੰ ਜਾਂ ਬੰਦਿਆਂ ਨੂੰ ਕੀ ਪਤਾ ਵੀ ਐਨ ਓ ਸੀ ਲੈ ਲਈ ਕਿ ਨਹੀਂ। ਐਨ ਓ ਸੀ ਮਤਲਬ ਹੁੰਦਾ ਨੋ ਆਬਜੈਕਸ਼ਨ ਸਰਟੀਫਿਕੇਟ, ਜਿਹੜਾ ਬੈਂਕ ਲਿਖ ਕੇ ਦਿੰਦਾ ਵੀ ਤੁਸੀਂ ਜਿਹੜਾ ਸਾਡੇ ਤੋਂ ਲੋਨ ਲਿਆ ਸੀ ਉਹ ਲੋਨ ਤੁਸੀਂ ਸਾਰਾ ਪੇ ਕਰ ਦਿੱਤਾ ਹੋਇਆ ਹੈ। ਤੇ ਚਲੋ ਉਹ ਐ ਹੁੰਦਾ ਵੀ ਐਨ ਓ ਸੀ ਲਈ ਹੁੰਦੀ, ਨਹੀਂ ਲਈ। ਜਿਹਨੇ ਨਹੀਂ ਲਈ ਹੁੰਦੀ ਉਹ ਕਹਿੰਦਾ ਵੀ ਨਹੀਂ ਲਈ। ਉਹ ਕਹਿੰਦੇ ਵੀ ਐਂ ਕਰੋ, ਸਾਨੂੰ ਆਪਦਾ ਆਧਾਰ ਕਾਰਡ ਜਾਂ ਪੈਨ ਕਾਰਡ ਦੱਸੋ, ਅਸੀਂ ਤੁਹਾਡਾ ਹੁਣੇ ਮੌਕੇ ਤੇ ਕਰਦੇ ਹਾਂ। ਅਸੀਂ ਬੰਬੇ ਤੋਂ ਗੱਲ ਕਰਦੇ ਪਏ ਹਾਂ ਵੀ ਅਖੀਰ ਤੇ ਜੇ ਆਪਦੇ ਬੈਂਕ ਵੀ ਜਾਓਗੇ ਹੁਣੀ ਤਾਂ ਸਾਡੇ ਕੋਲ ਹੀ ਹੈ ਵੀ ਸਾਡੇ ਟਾਰਗੇਟ ਹੁੰਦੇ, ਅਸੀਂ ਐਨ ਓ ਸੀ ਕਲੀਅਰ ਕਰਨੀਆਂ ਨੇ। ਆਪਾਂ ਉਹਨਾਂ ਨੂੰ ਭੇਜ ਦਿੰਦੇ ਹਾਂ ਕਿਤੇ ਆਪਣੇ ਡਾਕੂਮੈਂਟ, ਉਹ ਮਿੰਟ ਇੱਕ ਲਾਉਂਦੇ ਹੈਗੇ ਆ, ਆਪਣਾ ਸਾਰਾ ਬੈਂਕ ਖਾਤੇ ਦਾ ਇਨਫੋਰਮੇਸ਼ਨ ਲੈਣ ਲੱਗੇ, ਸਾਰਾ ਦੱਸ ਦਿੰਦੇ ਤੁਹਾਡਾ ਨਾਮ ਫਲਾਨਾ ਸਿੰਘ, ਬਾਪੂ ਦਾ ਨਾਮ ਫਲਾਨਾ ਸਿੰਘ, ਤੁਹਾਡੇ ਆਧਾਰ ਕਾਰਡ ਦੇ ਚਾਰ ਅੱਖਰ ਆਹ ਹੈ, ਪੈਨ ਕਾਰਡ ਦੇ ਅਖੀਰਲੇ ਚਾਰ ਅੱਖਰ ਆਹ ਹੈ, ਆਪਾਂ ਸਾਰਾ ਦੱਸ ਦਿੰਦੇ ਆ। ਐਂ ਕਰੋ ਜੀ, ਹੁਣ ਆਹ ਫਲਾਨਾ ਇੱਕ ਓ ਟੀ ਪੀ ਆਇਆ, ਆਹ ਦੱਸਣਾ ਪਊਗਾ ਤੁਹਾਨੂੰ, ਆਹ ਦੱਸ ਦਿਓ ਤੇ ਤੁਹਾਡਾ ਜਿਹੜਾ ਐਨ ਓ ਸੀ ਹੋ ਜਾਊਗਾ। ਹੁਣ ਗੱਲ ਤਾਂ ਇੰਨਾ ਅੱਗੇ ਤੱਕ ਉਹੀ ਜਾਊਗਾ ਜਿਹੜਾ ਕੋਈ ਬਾਹਲਾ ਪੜ੍ਹਿਆ ਲਿਖਿਆ ਹੋਊਗਾ, ਹਨਾ। ਤੇ ਦੱਸ ਦਿੰਨੇ ਆਪਾਂ, ਇਸੇ ਚੱਕਰ ਵਿੱਚ ਆਪਾਂ ਓ ਟੀ ਪੀ ਦੱਸ ਦਿੰਨੇ ਆ ਤਾਂ ਉਹ ਮਿੰਟਾਂ ਦੇ ਵਿੱਚ ਹੀ ਆਪਣਾ ਸਾਰਾ ਜਿਹੜਾ ਬੈਂਕ ਖਾਤਾ ਹੁੰਦਾ, ਜਿਹੜੇ ਚਾਰ ਪੈਸੇ ਆਪਣੇ ਸੇਵਿੰਗ ਦੇ ਹੁੰਦੇ ਆ, ਸਾਰੇ ਵਿਹਲੇ ਕਰ ਦਿੰਦੇ ਆ ਉਹ। ਇਹ ਤਾਂ ਸਿਰਫ ਇੱਕ ਐਗਜ਼ਾਮਪਲ ਹੈ, ਬਹੁਤ ਸਾਰੀਆਂ ਐਗਜ਼ਾਮਪਲ ਹੈਗੀਆਂ ਕਿਵੇਂ ਕਿਵੇਂ ਸਾਡੇ ਨਾਲ ਧੱਕਾ ਹੋ ਰਿਹਾ ਹੈ। ਮੈਡਮ ਤੁਹਾਨੂੰ ਡਿਟੇਲ 'ਚ ਦੱਸਣਗੇ।
ਉਹ ਚੱਕ ਕੇ ਕਿਤੇ ਹੋਰ ਉਹ 'ਤੇ ਲਾ ਦਿੰਦੀ ਹੈ ਅਤੇ ਇਹ ਕ੍ਰਿਮੀਨਲਸ ਇਹ ਚੀਜ਼ਾਂ ਦਾ ਬਹੁਤ ਯੂਜ਼ ਕਰਕੇ ਲੋਕਾਂ ਕੋਲੋਂ ਜਿੱਦਾਂ ਹੋ ਗਿਆ ਰੈਂਸਮ ਲੈਂਦੇ ਪਏ ਹੈ, ਪੈਸੇ ਲੈ ਰਹੇ ਆ ਉਹਨਾਂ ਨੂੰ ਉਹ ਕਰ।
ਫਰੌਤੀ ਮੰਗ ਰਹੇ ਹੈ ਜੀ ਉਹਨਾਂ ਕੋਲੋਂ।
ਹਾਂਜੀ। ਅਤੇ ਅੱਜ ਕੱਲ੍ਹ ਕਿਵੇਂ ਹੈ ਕਿ ਜਿੱਦਾਂ ਵਿਆਹ ਵਿਆਹ ਦੇ ਕਾਰਡ ਹੋ ਗਏ, ਉਹਨਾਂ ਦੀਆਂ ਫਾਈਲਾਂ ਸਾਨੂੰ ਔਨਲਾਈਨ ਆ ਰਹੀਆਂ ਅਤੇ ਉਹ ਅਸੀਂ ਓਪਨ ਨਹੀਂ ਕਰਨਾ, ਉਹਦੇ ਨਾਲ ਸਾਡਾ ਜਿੰਨਾ ਵੀ ਬੈਂਕ ਦਾ ਖਾਤਾ ਸਾਡਾ ਖਾਲੀ ਹੋ ਜਾਣਾ। ਅਤੇ ਹੋਰ ਹੋ ਗਿਆ ਗੈਸ ਸਿਲੰਡਰ ਦੇ ਬਿੱਲ, ਉਹ ਕਰਕੇ ਡੋਟ ਏ ਪੀ ਕੇ ਕਰਕੇ ਫਾਈਲਸ ਹੈਗੀਆਂ, ਤੁਸੀਂ ਵੀ ਧਿਆਨ ਰੱਖਿਓ, ਠੀਕ ਹੈ ਜੀ। ਡੋਟ ਏ ਪੀ ਕੇ ਕਰਕੇ ਫਾਈਲਸ ਹੈ, ਉਹ ਬਿਲਕੁਲ ਨਹੀਂ ਖੋਲ੍ਹਣੀਆਂ। ਅਤੇ ਅੱਜ ਕੱਲ੍ਹ ਐਵੇਂ ਹੋ ਰਿਹਾ ਕਿ ਜਿਵੇਂ ਤੁਹਾਡੇ ਕਿਤੇ ਬੱਚੇ ਆ, ਇਹ ਤੁਹਾਡੇ ਆਂਢ ਗੁਆਂਢ ਦੇ ਵੀ ਹੋ ਸਕਦੇ ਆ ਕ੍ਰਿਮੀਨਲਸ, ਤੁਹਾਡੇ ਪਿੰਡ ਦੇ ਹੋ ਸਕਦੇ ਆ। ਤੁਹਾਨੂੰ ਫੋਨ ਆਊਗਾ ਜੀ ਤੁਹਾਡਾ ਬੱਚਾ ਜੀ ਇੱਥੇ ਦਾਖਲ ਆ, ਉਹਦਾ ਐਕਸੀਡੈਂਟ ਹੋ ਗਿਆ। ਇਹ ਘਬਰਾਉਣਾ ਨਹੀਂ ਹੈਗਾ ਸੁਣ ਕੇ। ਸਭ ਤੋਂ ਪਹਿਲਾਂ ਆਪਣੇ ਬੱਚੇ ਨੂੰ ਫੋਨ ਕਰਨਾ ਕਿ ਤੂੰ ਠੀਕ ਹੈ, ਕਿੱਥੇ ਹੈ। ਇਹ ਅੱਜ ਕੱਲ੍ਹ ਇਹ ਟਰੈਂਡ ਚੱਲ ਪਿਆ ਕਿ ਐਪ ਇੱਦਾਂ ਦੇ ਆ ਗਏ ਆ ਸਾਡੇ ਫੋਨਾਂ 'ਚ ਕਿ ਉਹ ਬੱਚੇ ਦੀ ਆਵਾਜ਼ ਕਾਪੀ ਕਰਕੇ ਤੁਹਾਨੂੰ ਇੱਦਾਂ ਫੋਨ ਕਰਦੇ ਆ ਕਿ ਹਾਂਜੀ ਜੀ ਮੇਰਾ ਐਕਸੀਡੈਂਟ ਹੋ ਗਿਆ, ਇਹ ਚੀਜ਼ਾਂ। ਅਤੇ ਤੁਸੀਂ ਸਭ ਤੋਂ ਪਹਿਲਾਂ ਕਨਫਰਮ ਕਰਨਾ ਕਿ ਬਾਈ ਤੂੰ ਠੀਕ ਹੈ ਬੱਚਾ ਤੂੰ।
ਕੱਟ ਦਿਓ, ਕੱਟ ਦਿਓ ਜੀ।
ਅਤੇ ਇਹ ਚੀਜ਼ਾਂ ਹੋ ਗਈਆਂ। ਉਸ ਤੋਂ ਬਾਅਦ ਹੋਰ ਅੱਜ ਕੱਲ੍ਹ ਡਿਜੀਟਲ ਅਰੈਸਟ ਕਰਕੇ ਬਹੁਤ ਚੱਲਿਆ ਹੋਇਆ। ਤੁਹਾਨੂੰ ਜਿੱਦਾਂ ਕਿ ਫੋਨ 'ਤੇ ਅਰੈਸਟ ਕਰਦੇ ਆ, ਤੁਸੀਂ ਕੋਈ ਔਡਰ ਕਰਦੇ ਹੋ, ਫਲਿੱਪਕਾਰਟ ਹੋ ਗਿਆ, ਐਮਾਜ਼ੋਨ ਹੋ ਗਿਆ, ਅੱਜ ਕੱਲ੍ਹ ਔਨਲਾਈਨ ਡਿਲੀਵਰੀਆਂ ਚੱਲ ਪਈਆਂ। ਆਪਾਂ ਹੁਣ ਬਾਹਰ ਤਾਂ ਲੈਣ ਜਾਂਦੇ ਨਹੀਂ, ਸਾਡੇ ਬੱਚੇ ਆ, ਔਨਲਾਈਨ ਔਡਰ ਕਰਦੇ ਆ ਸਾਰਾ ਕੁਛ। ਅਤੇ ਤੁਹਾਨੂੰ ਇੱਕ ਕਾਲ ਆਊਗੀ, ਉਹ ਤੁਹਾਨੂੰ ਕਹੂੰਗੇ ਕਿ ਤੁਹਾਡੀ ਡਿਲੀਵਰੀ ਹੈ ਜੇ ਤੁਹਾਨੂੰ ਕੈਂਸਲ ਹੋ ਗਈ ਹੈ, ਜੇ ਤੁਹਾਨੂੰ ਚਾਹੀਦੀ ਹੈ ਤਾਂ ਤੁਸੀਂ ਇੱਕ ਨੰਬਰ ਪ੍ਰੈਸ ਕਰ ਦਿਓ। ਤੁਸੀਂ ਉਹ ਕਰ ਦਿੰਦੇ ਆ, ਫਿਰ ਉਹ ਅੱਗੇ ਜਾ ਕੇ ਤੁਹਾਡੀ ਫੋਰਵਰਡ ਹੋ ਜਾਣੀ ਹੈ ਉਹੀ ਕ੍ਰਿਮੀਨਲ ਕੋਲ ਜਿਹੜਾ ਸਕੈਮਰ ਬੈਠਾ ਹੈ। ਉਹ ਤੁਹਾਨੂੰ ਪੁਲਿਸ ਦੀ ਵਰਦੀ 'ਚ ਮਿਲੂਗਾ, ਤੁਹਾਨੂੰ ਵੀਡੀਓ ਕਾਲ ਕਰੂੰਗਾ ਵੀ ਤੁਹਾਡੇ ਇਹ ਅਕਾਊਂਟ ਉਹ 'ਚ ਪਾਰਸਲ 'ਚ ਇਹ ਸਾਨੂੰ ਨਸ਼ਾ ਮਿਲਿਆ ਹੈ। ਅਤੇ ਉਹ ਚੀਜ਼ ਸੁਣ ਕੇ ਨਾ ਤੂੰ ਘਬਰਾਉਣਾ ਨਹੀਂ, ਆਪਣਾ ਜਿਹੜਾ ਵੀ ਥਾਣਾ ਹੈ ਨਾ, ਉੱਥੇ ਜਾ ਕੇ ਰਿਪੋਰਟ ਲਿਖਾਉਣੀ ਹੈ, ਸਾਨੂੰ ਇਸ ਨੰਬਰ ਤੋਂ ਕਾਲ ਆਈ ਹੈ, ਅਤੇ ਉਹਨਾਂ ਨੂੰ ਸਾਰੀ ਗੱਲਬਾਤ ਦੱਸ ਦੇਣੀ ਹੈ, ਉਹਨਾਂ ਦੇ ਝਾਂਸੇ 'ਚ ਨਹੀਂ ਆਉਣਾ। ਇਹ ਚੀਜ਼ਾਂ ਬਹੁਤ ਹੋ ਰਹੀਆਂ। ਅਤੇ ਜੋ ਜੋ ਵੀ ਤੁਹਾਨੂੰ ਤੁਹਾਡਾ ਕਿਤੇ ਖਾਤੇ 'ਚ ਜਦੇ ਪੈਸਾ ਜਾਂਦਾ ਤਾਂ ਵਨ ਨਾਈਨ ਥ੍ਰੀ ਜ਼ੀਰੋ, ਇੱਕ ਨੌ ਤਿੰਨ ਜ਼ੀਰੋ ਨੰਬਰ 'ਤੇ ਕਾਲ ਕਰਕੇ ਆਪਣਾ ਸਾਰਾ ਉਹਨਾਂ ਨੂੰ ਲਿਖਾ ਦੇਣਾ ਅਤੇ ਦੇਰ ਨਹੀਂ ਕਰਨੀ ਇਸ ਚੀਜ਼ ਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਸੰਬੰਧ ਵਿੱਚ ਕੈਂਪ ਲਾਇਆ ਜੀ?
ਇਹ ਸਾਡੇ ਮਾਣਯੋਗ ਡੀਜੀਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਇੱਕ ਸੰਪਰਕ ਪ੍ਰੋਗਰਾਮ ਆਪਣੀ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਹੈ, ਜੋ ਸੰਪਰਕ ਪ੍ਰੋਗਰਾਮ ਦੇ ਤਹਿਤ ਪੁਲਿਸ ਦਾ ਆਮ ਪਬਲਿਕ ਦੇ ਨਾਲ ਜੋ ਤਾਲਮੇਲ ਵਧਾਉਣ ਦੇ ਲਈ ਇਹ ਕੀਤਾ ਗਿਆ।
ਜੀ ਜੀ
ਇਸ ਸੰਪਰਕ ਪ੍ਰੋਗਰਾਮ ਦੇ ਤਹਿਤ ਅੱਜ ਆਪਾਂ ਪਿੰਡ ਫਤਿਹਗੜ੍ਹ ਆਏ ਹਾਂ, ਜਿੱਥੇ ਜਨਰਲ ਪਬਲਿਕ ਦੇ ਨਾਲ ਮੀਟਿੰਗ ਕੀਤੀ ਗਈ ਹੈ। ਪਿੰਡ ਦੇ ਵਿੱਚ ਅਲੱਗ-ਅਲੱਗ ਜਿਹੜੇ ਵਿਸ਼ਿਆਂ ਤੇ ਅਲੱਗ-ਅਲੱਗ ਇਸ਼ੂਆਂ ਉੱਤੇ ਗੱਲ ਕੀਤੀ ਗਈ ਹੈ, ਨਸ਼ੇ ਸੰਬੰਧੀ ਗੱਲ ਕੀਤੀ ਗਈ ਹੈ। ਇਸ ਤੋਂ ਬਿਨਾਂ ਜੋ ਸਭ ਤੋਂ ਇਸ ਸਮੇਂ ਵੱਧ ਰਿਹਾ ਜੋ ਸਾਈਬਰ ਅਪਰਾਧ ਹੈਗੇ ਨੇ, ਉਹਦੇ ਸੰਬੰਧ ਵਿੱਚ ਜਾਗਰੂਕ ਵੀ ਕੀਤਾ ਗਿਆ ਤੇ ਉਸ ਸੰਬੰਧੀ ਇਹਨਾਂ ਤੋਂ ਪੁੱਛਿਆ ਵੀ ਗਿਆ।
ਅਹ ਜਿਹੜੇ ਅਪਰਾਧ ਨੇ, ਕੱਲ੍ਹ ਵੀ ਇੱਕ ਸਿੱਖ ਥਾਣੇ ਦੇ ਵਿੱਚ ਤਕਰੀਬਨ ਦੋ ਲੱਖ ਤੀਹ ਹਜ਼ਾਰ ਦਾ ਕੇਸ ਇੱਕ ਅੱਧੇ ਘੰਟੇ ਵਿੱਚ ਕਢਾ ਲਿਆ ਗਿਆ। ਇਸ ਤਰ੍ਹਾਂ ਦੇ ਕ- ਕੇਸਾਂ ਨੂੰ ਕਿਵੇਂ ਹੈਂਡਲ ਕਰਿਆ ਜਾਂਦਾ?
ਇਸ ਸੰਬੰਧ ਵਿੱਚ ਆਪਣੇ ਜ਼ਿਲ੍ਹਾ ਦੇ ਵਿੱਚ ਇੱਕ ਸਾਈਬਰ ਥਾਣਾ ਬਣਾਇਆ ਗਿਆ, ਜਿਹਦੇ ਡੀਜੀਪੀ ਆਪਣਾ ਡੀਐਸਪੀ ਸਾਹਿਬ ਬਤੌਰ ਐਸਐਚਓ ਇਸ ਨੂੰ ਦੇਖ ਰਹੇ ਨੇ। ਉਹਨਾਂ ਕੋਲ ਇੱਕ ਬਹੁਤ ਹੀ ਵਧੀਆ ਟੀਮ ਹੈ। ਤਾਂ ਸਾਡੇ ਐਸਐਸਪੀ ਸਾਹਿਬ ਜੀ ਦਾ ਉਪਰਾਲਾ ਹੈਗਾ, ਜਿਹਦੇ ਤਹਿਤ ਆਪਣੇ ਜ਼ਿਲ੍ਹੇ ਦੇ ਜੋ ਹੋ ਰਹੇ ਸਾਈਬਰ ਅਪਰਾਧ ਨੇ, ਉਹਨਾਂ ਵਿੱਚ ਬਹੁਤ ਠੱਲ ਪਈ ਹੈਗੀ ਹੈ ਜੀ।
ਅਹ ਪਿੰਡਾਂ ਦੇ ਵਿੱਚ ਕਿਵੇਂ ਦਾ ਸਹਿਯੋਗ ਮਿਲਦਾ ਜੀ ਪੰਚਾਇਤਾਂ ਵੱਲੋਂ ਜਾਂ ਪਬਲਿਕ ਵੱਲੋਂ?
ਪੰਚਾਇਤਾਂ ਵੱਲੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ। ਜੋ ਪਿੰਡ ਦੇ ਵਿੱਚ ਨਸ਼ਿਆਂ ਸੰਬੰਧੀ ਹੈ, ਹੁਣ ਲਗਭਗ ਮੈਨੂੰ ਸੱਤ ਮਹੀਨੇ ਹੋ ਗਏ ਥਾਣੇ ਆਏ ਹੋਏ, ਤਾਂ ਹੁਣ ਸਾਡੇ ਏਰੀਆ ਦੇ ਵਿੱਚ ਸਦਰ ਕੁਰਾਲੀ 'ਚ ਕੋਈ ਮੇਜਰ ਕੋਈ ਨਸ਼ਾ ਵੇਚਣ ਵਾਲਾ ਨਹੀਂ ਰਹਿ ਗਿਆ। ਜੇ ਕੋਈ ਛੋਟੇ ਮੋਟੇ ਇੱਕ ਦੋ ਨਸ਼ਾ ਪੀਣ ਵਾਲੇ ਹੈਗੇ ਨੇ, ਉਹਨਾਂ ਦੇ ਪਰਿਵਾਰਾਂ ਨਾਲ, ਪੰਚਾਇਤਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ। ਜੇ ਕੋਈ ਮੇਜਰ ਹੈਗਾ ਵੇਚਣ ਵਾਲਾ ਲੱਗ ਰਿਹਾ ਤਾਂ ਉਹ 'ਤੇ ਮਤਲਬ ਉਹਨਾਂ ਤੇ ਪਰਚੇ ਦਿੱਤੇ ਜਾ ਰਹੇ ਨੇ, ਐਫ ਆਈ ਆਰ ਕੱਟੀਆਂ ਜਾ ਰਹੀਆਂ ਉਹਨਾਂ ਤੇ।
ਹੋਰ ਕਿਸ ਤਰ੍ਹਾਂ ਦੇ ਪ੍ਰੋਗਰਾਮ ਸਰਕਾਰ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਤੋਰੇ ਜਾ ਰਹੇ ਨੇ?
ਇਹੀ ਹੈ ਪਿੰਡਾਂ 'ਚ ਜੋ ਬੇਸਿਕਲੀ ਜੋ ਸਟਰੀਟ ਕ੍ਰਾਈਮ ਹੈ, ਸਟਰੀਟ ਕ੍ਰਾਈਮ ਨੂੰ ਰੋਕਣ ਵਾਸਤੇ ਜੋ ਖੋਹਾਂ ਹੋ ਗਈਆਂ, ਚੋਰੀਆਂ ਹੋ ਗਈਆਂ, ਜੋ ਛੋਟੇ ਛੋਟੇ ਅਫੈਂਸ ਦੇਖਣ ਤਾਂ ਛੋਟੇ ਲੱਗਦੇ ਨੇ, ਪਰ ਆਮ ਜਨਰਲ ਪਬਲਿਕ ਨੂੰ ਬਹੁਤ ਖਰਾਬੀ ਹੁੰਦੀ ਹੈ ਜਿਹਦੇ ਨਾਲ, ਇਸ ਛੋਟੇ ਛੋਟੇ ਅਫੈਂਸਿਸ ਨੂੰ ਰੋਕਣ ਵਾਸਤੇ ਤੇ ਇਸ ਤੋਂ ਬਿਨਾਂ ਸਾਈਬਰ ਅਪਰਾਧ ਤੇ ਨਸ਼ੇ ਨੂੰ ਰੋਕਣ ਵਾਸਤੇ ਮੇਜਰ ਸਟੈਪ ਚੱਕੇ ਜਾ ਰਹੇ ਹੈਗੇ ਨੇ ਜੀ।
ਜਿਵੇਂ ਤੁਸੀਂ ਨਸ਼ੇ ਨਸ਼ੇ ਦੀ ਗੱਲ ਕੀਤੀ ਹੈ ਜੀ, ਕਿਉਂਕਿ ਪਿੰਡਾਂ ਦੇ ਵਿੱਚ ਕਈ ਬੰਦੇ ਹੁੰਦੇ ਆ ਪਰ ਦੱਸੇ ਨਹੀਂ ਜਾਂਦੇ ਹੈਗੇ, ਉਹਨਾਂ ਨੂੰ ਕਿਵੇਂ ਆਇਡੈਂਟੀਫਾਈ ਕਰਦੇ ਹੋ ਤੁਸੀਂ?
ਇਸ ਨਾਲ ਅਸੀਂ ਇਹ ਸੰਪਰਕ ਪ੍ਰੋਗਰਾਮ ਦਾ ਮਤਲਬ ਹੀ ਇਹ ਹੈ ਵੀ ਪਿੰਡ ਵਾਸੀਆਂ ਨਾਲ ਆਪਾਂ ਨਿੱਜੀ ਤੌਰ ਤੇ ਮੀਟਿੰਗ ਕੀਤੀ ਜਾਵੇ, ਜੋ ਮਤਲਬ ਆਪਾਂ ਸਮੂਹਿਕ ਤੌਰ ਤੇ ਲੋਕਾਂ ਦੇ ਸਾਹਮਣੇ ਚੀਜ਼ ਨਹੀਂ ਦੱਸੀ ਜਾ ਸਕਦੀ, ਤਾਂ ਉਹ ਇਕੱਲੇ ਵੀ ਮੈਨੂੰ ਇਸ ਚੀਜ਼ ਬਾਰੇ ਮਤਲਬ ਐਸ ਐਚ ਓਜ਼ ਨੂੰ ਜਾਂ ਪੁਲਿਸ ਨੂੰ ਇਕੱਲੇ ਤੌਰ ਤੇ ਦੱਸ ਸਕਦੇ ਨੇ। ਮੈਂ ਜਿਸ ਲਈ ਮੈਂ ਆਪਦਾ ਨੰਬਰ ਵੀ ਸ਼ੇਅਰ ਕੀਤਾ ਹੈਗਾ ਜੀ ਇਹਨਾਂ ਨਾਲ।